ਥਾਣਾ khemkaran ਦੀ police ਨੂੰ ਵੱਡੀ ਕਾਮਯਾਬੀ, ਦੋ ਵਿਅਕਤੀਆਂ ਨੂੰ ਹੈਰੋਇਨ ਸਮੇਤ ਕੀਤਾ ਕਾਬੂ। ਇਸ ਮੌਕੇ ਪੰਜਾਬ police ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਦੇ ਖਿਲਾਫ ਤੇ ਇਲੈਕਸ਼ਨ ਨੂੰ ਪੀਸਫੁਲ ਬਣਾਉਣ ਵਾਸਤੇ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਤਹਿਤ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ khemkaran ਦੇ ਵਿੱਚ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਪਹਿਲਾਂ F I R number ਪੈਂਤੀ ਹੈ, ਜਿਹਦੇ ਵਿੱਚ ਗੁਰਚੇਤ ਸਿੰਘ ਜਿਹੜਾ khemkaran ਦਾ ਰਹਿਣ ਵਾਲਾ ਹੈ, ਇਹਨੂੰ ਸਾਹਿਬ ਸਿੰਘ ਏਐਸਆਈ ਨੇ ਜਿਹੜਾ ਅਰੈਸਟ ਕੀਤਾ ਤੇ ਇਹਦੇ ਇਸ ਪਾਸੋਂ ਜਿਹੜੀ ਇੱਕ ਸੌ ਦਸ ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ। ਦੂਸਰਾ ਮਾਮਲੇ ਦੇ ਵਿੱਚ ਰਮਨਦੀਪ ਸਿੰਘ ਜਿਹੜਾ ਰਤੋਕੇ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣੇ ਕਾਲੇ ਮੋਟਰਸਾਈਕਲ ਤੇ P B zero two D C ਬਾਰਾਂ ਵੀਹ ਦੇ ਉੱਤੇ ਆ ਰਿਹਾ ਸੀ। ਜਦੋਂ ਇਹਨੂੰ ਟੀ ਪੁਆਇੰਟ ਮਹਿਦੀਪੁਰ ਦੇ ਲਾਗੇ ਰੋਕ ਕੇ ਚੈੱਕ ਕੀਤਾ ਤੇ ਇਹਦੇ ਪਾਸੋਂ ਸੌ ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਹੋਈ। ਇਹਨਾਂ ਦੋਨਾਂ ਵਿਅਕਤੀਆਂ ਦੇ ਜਿਹੜੀ ਆ ਅਰੈਸਟ ਕਰਕੇ ਵੱਖਰਾ ਵੱਖਰਾ ਮੁਕੱਦਮਾ ਗੁਰਚੇਤ ਸਿੰਘ ਤੇ F I R number ਪੈਂਤੀ ਤੇ ਜਿਹੜਾ ਰਮਨਦੀਪ ਹੈ ਇਹਦੇ ਤੇ ਮੁਕੱਦਮਾ ਨੰਬਰ ਛੱਤੀ ਦਰਜ ਕਰਕੇ ਤੇ ਇਹਨਾਂ ਨੂੰ ਮੁਕੱਦਮਾ ਹਜ਼ਾਰ ਦੇ ਵਿੱਚ ਤਫਤੀਸ਼ੀ ਅਫਸਰਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ। ਇਹਨਾਂ ਪਾਸੋਂ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੰਗਾਲ ਕੇ ਇਹਨਾਂ ਦੇ ਖਿਲਾਫ ਜਿਹੜੀ ਯੋਗ ਹੋਰ ਕਾਨੂੰਨੀ ਕਾਰਵਾਈ ਆ ਉਹ ਵੀ ਕੀਤੀ ਜਾਊਗੀ ਤੇ ਇਹ ਵੀ ਤਸਦੀਕ ਕੀਤਾ ਜਾਊਗਾ ਵੀ ਇਹਨਾਂ ਨੇ ਇਹ ਨਸ਼ੇ ਦੇ ਕਾਰੋਬਾਰ ਨੂੰ ਵੇਚ ਕੇ ਤੇ ਕੀ ਜਾਇਦਾਦ ਜਿਹੜੀ ਬਣਾਈ ਆ। ਜੇਕਰ ਇੱਦਾਂ ਦੀ ਚੀਜ਼ ਤਸਦੀਕ ਹੁੰਦੀ ਆ ਤੇ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਦੀ ਜਿਹੜੀ ਹੈ ਜਾਇਦਾਦਾਂ ਆ ਜਾਂ ਕੋਈ ਬਣਾਈ ਹੋਈ ਸਮੱਗਰੀ ਉਹਨੂੰ ਜ਼ਬਤ ਕੀਤਾ ਜਾਊਗਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਹੜੀ ਆ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਜਿਹੜੇ ਨਸ਼ਾ ਧਾਰਕ ਜਾਂ ਸਮਾਜ ਦੇ ਭੈੜੇ ਅਨਸਰ ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਆ। ਜਿੱਥੇ ਅਸੀਂ ਡਰੋਨ ਤੇ ਡਰੋਨ ਰਾਹੀਂ ਭੇਜੀ ਗਈ ਹੈਰੋਇਨ ਰਿਕਵਰ ਕਰ ਰਹੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋ ਰਹੀ ਆ। ਸੋ ਮੈਂ ਜਿਹੜੇ ਮਾੜਾ ਕੰਮ ਕਰਨ ਵਾਲੇ ਜਿਹੜੇ ਸਮਗਲਰ ਜਾਂ ਇਹ ਛੋਟੇ ਨਸ਼ਾ ਵੇਚਣ ਵਾਲੇ ਨੇ ਤਸਕਰ, ਮੈਂ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਹਨਾਂ ਦਾ ਸਥਾਨ ਜਿਹੜਾ ਜੇਲ੍ਹ ਗੋਇੰਦਵਾਲ ਆ ਉੱਥੇ ਪਹੁੰਚਾ ਕੇ ਹੀ ਸਾਹ ਲਵਾਂਗੇ।